ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਦਾਤਾ ਜ਼ਰੂਰ ਪੂਰੀਆਂ ਕਰਦੀ। ਅੱਜ ਇੱਕ ਹੋਰ ਸਥਿਤੀ ਜਾਣ ਵਾਸਤੇ ਪਹੁੰਚੇ ਆਪਾਂ ਡਾਇਮੰਡ ਭੋਜੇ ਮਜਰੀਆਂ ਦੇ ਕੋਲ, ਜਿਨ੍ਹਾਂ ਦਾ ਜਿਹੜਾ ਕੰਮ ਹੈਗਾ ਹੈ ਟਰੈਕਟਰ ਟਰਾਲੀਆਂ ਦੀ ਰਿਪੇਅਰ, ਟਰੈਕਟਰ ਦੀ ਸੌਰੀ ਕਿ ਟਰਾਲੀਆਂ ਦੀ ਰਿਪੇਅਰ ਕਰਨਾ, ਨਵੀਆਂ ਬਣਾਉਣੀਆਂ, ਹੈਰੋਆਂ ਬਣਾਉਣੀਆਂ, ਫਾਲੇ ਬਣਾਉਣੇ ਤੇ ਹੋਰ ਵੀ ਕਈ ਕੰਮ ਹੈਗੇ ਨੇ। ਜਿਵੇਂ ਇਹਨਾਂ ਨੇ ਹੁਣ ਬਣਾਇਆ ਹੋਇਆ ਇੱਕ ਆਪਣਾ ਟੈਂਕਰ ਇੱਥੇ ਲੋਕਲ ਪਿੰਡ ਵਾਸਤੇ, ਤੇ ਉਹ ਵੀ ਹੈਗਾ, ਤੇ ਇੱਕ ਟਰਾਲਾ ਧਰਿਆ ਇਹਨਾਂ ਨੇ। ਤੇ ਮੈਂ ਵੀ ਟਰਾਲਾ ਬਣਾਉਣਾ, ਤੁਹਾਨੂੰ ਪਤਾ ਵੀ ਆਪਾਂ ਨੇ ਟਰਾਲਾ ਬਣਾਉਣਾ ਆਪਣੇ ਵਾਸਤੇ, ਤੇ ਉਹ ਟਰਾਲੇ ਦੀ ਇਹਨਾਂ ਨੇ ਮੈਨੂੰ ਪਹਿਲਾਂ ਕਿਹਾ ਕਿ ਇੱਕ ਵਾਰ ਵੀ ਜਿਹੜਾ ਅਸੀਂ ਟਰਾਲਾ ਲੱਗੇ ਆ ਬਣਾਉਣ, ਵੀ ਉਹਨੂੰ ਪੂਰਾ ਉਹਨੂੰ ਪੂਰੇ ਤਰੀਕੇ ਦੇ ਨਾਲ ਇੱਕ ਵਾਰ ਤੁਸੀਂ ਦੇਖਿਓ ਵੀ ਅਸੀਂ ਕਿਆ ਕਿਆ ਯੂਜ਼ ਕਰਦੇ ਹਾਂ, ਵੀ ਕਿਹੜਾ ਕਿਹੜਾ ਲੋਹਾ ਯੂਜ਼ ਕਰਦੇ ਹਾਂ, ਕਿਹੜੀ ਸਾਡੀ ਟੈਕਨੀਕ ਹੈ, ਵੀ ਉਹਨੂੰ ਦੇਖਦੇ ਹੋਏ ਵੀ ਆਪਣਾ ਟਰਾਲੇ ਦੀ ਬਾਅਦ ਚ ਸਾਈ ਦਿਓ। ਤੇ ਅੱਜ ਉਹਨਾਂ ਦੇ ਕੋਲ ਪਹੁੰਚੇ ਆਪਾਂ, ਉਹਨਾਂ ਨੇ ਟਰਾਲਾ ਵੀ ਧਰਤਾ ਇੱਕ, ਤੇ ਇੱਕ ਆਪਣਾ ਉਹਨਾਂ ਜਿਹੜਾ ਟੈਂਕਰ ਬਣਾਇਆ ਨਵਾਂ, ਉਹ ਟੈਂਕਰ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ। ਜੇਕਰ ਕਿਸੇ ਵੀਰ ਭਾਈ ਨੇ ਟੈਂਕਰ ਬਣਾਉਣਾ ਹੋਵੇ, ਟਰਾਲਾ ਬਣਾਉਣਾ ਹੋਵੇ, ਹੈਰੋਆਂ ਬਣਾਉਣੀਆਂ ਹੋਵੇ, ਫਾਲੇ ਬਣਾਉਣੇ ਹੋਵੇ, ਸੁਹਾਗਾ ਬਣਾਉਣਾ, ਮਤਲਬ ਜ਼ਿਮੀਂਦਾਰ ਦੇ ਸੰਦੇ, ਤਾਂ ਇਹਨਾਂ ਨਾਲ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਆ। ਤੁਹਾਨੂੰ ਮਿਲਾਉਂਦੇ ਆ ਭਾਈ ਸਾਹਿਬ ਨੂੰ, ਜਿਹੜੇ ਕਿ ਓਨਰ ਨੇ ਇੱਥੇ ਦੇ। ਸਭ ਤੋਂ ਪਹਿਲਾਂ ਬੁਲਾਓ ਭਾਈ ਸਾਹਿਬ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਆਪਣਾ ਹੁਣ ਇਹ ਹਾਂ, ਵਿੱਕੀ ਵੀ ਪਹੁੰਚਿਆ ਵਾ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਤਕੀ ਜੀ ਗੰਨੇ ਦੀ ਆ ਜਿਹੜੀਆਂ ਪਰਚੀਆਂ ਜਿਹੜੀਆਂ ਹੈਗੀਆਂ ਚਾਰ ਪੰਜ ਕੁ ਸਾਡੇ ਕੋਲ, ਡੇਢ ਸੌ ਕੁਇੰਟਲ ਦੀ ਕਰਾਤੀ ਸਾਡੇ ਪਿੰਡ ਦੀ।
ਹਾਂ, ਕਰਾਤੀਆਂ ਉਹ, ਹੁਣ ਟਰਾਲਾ ਤਾਂ ਬਣਾਉਣਾ ਹੀ ਪੈਣਾ।
ਡੇਢ ਸੌ ਟਰਾਲਾ ਪਤਾ ਨਹੀਂ ਬਣਨਾ ਨਹੀਂ ਬਣਨਾ, ਮੈਂ ਵੀ ਉਹ ਸਿਫਾਰਸ਼ ਜੀ ਲਾਉਣ ਆ ਗਿਆ ਉਹਨੂੰ ਵੀ ਚੱਲ ਵੀ ਛੇਤੀ ਦੇ ਕੇ ਕੰਮ ਹੋ ਜਾਵੇ।
ਹਾਂ, ਵੀ ਵੀ ਛੇਤੀ ਦੇ ਕੇ ਹੋ ਜੇ ਕੰਮ, ਠੀਕ ਹੈ।
ਤੇ ਕਿਉਂ ਮੇਰੇ ਪਿੰਡ ਐਤਕੀ ਡੇਢ ਸੌ ਵਾਲਾ ਹੀ ਹੈ ਸਾਰੇ ਜੀ, ਕੋਈ ਸੌ ਵਾਲਾ ਹੈ ਨਹੀਂ। ਤਾਂ ਫਿਰ ਮੈਂ ਵੀ ਉੱਥੇ ਗੁਰਦੁਆਰੇ 'ਚ ਬੈਠੇ ਬੈਠੇ ਨੂੰ ਮੈਂ ਮੈਂ ਵੀ ਹੱਲਾਸ਼ੇਰੀ ਜੀ ਕਰਕੇ ਮੈਂ ਡੇਢ ਸੌ ਮੇਰਾ ਵੀ ਕਰਦੇ ਯਾਰ।
ਹਲ ਮੈਂ ਜਦੋਂ ਘਰਾਂ ਭਾਈ ਸਾਹਿਬ ਪਤਾ ਕਿਆ ਮੈਨੂੰ ਕਹਿੰਦਾ, ਮੈਂ ਡੇਢ ਸੌ ਵਾਲੀ ਪਰਚੀ ਕਰਾਇਆ, ਮੈਂ ਕਿਹਾ ਟਰਾਲਾ ਦਾ ਫਿਰ ਹੁਣ ਕਹਿੰਦਾ ਹੁਣ ਜੋ ਮਰਜ਼ੀ ਕਰ, ਕਹਿੰਦਾ ਹੁਣ ਉਂਖਲੀ 'ਚ ਸਿਰ ਆਇਆ, ਹੁਣ ਆਪਣਾ ਮਾਰ ਜਿੱਥੇ ਮਰਜ਼ੀ ਨਾ ਮਾਰ, ਵੀ ਪਹਿਲਾਂ ਬੋਲਣਾ ਕਾਹਨੂੰ। ਤਾਂ ਉਧਰ ਬਾਪੂ ਵੀ ਸਵੇਰੇ ਚਾਰ ਜਣਿਆਂ ਨੂੰ ਲੈ ਕੇ ਥੱਲੇ ਸਾਡੇ ਨਾ ਜਿਹੜੀ ਇਹ ਦੁਕਾਨਾਂ ਜਿਹੀਆਂ ਬਣੀਆਂ ਵੀ ਨਾ, ਉੱਥੇ ਸਾਡੇ ਪਿੰਡ ਦੇ ਆਂਢੀ ਗੁਆਂਢੀ ਆ ਕੇ ਬੈਠ ਜਾਂਦੇ ਆ, ਮਤਲਬ ਵਿਹਲੇ ਹੋ ਕੇ ਵੀ ਉੱਥੇ ਇਕੱਠੇ ਹੋ ਜਾਂਦੇ, ਮੰਜਾ ਵੀ ਡਾਹਿਆ ਵਾ, ਪੱਖਾ ਹੈਗਾ,
ਹਾਂ ਹਾਂ ਹਾਂ। ਅੱਛਾ।
ਹੂੰ
ਆਪਣੀਆਂ ਗੱਲਾਂ ਬਾਤਾਂ ਮਰ ਜਾਂਦੇ, ਉਹਨਾਂ ਵਿੱਚ ਬਾਪੂ ਵੀ ਬੈਠ ਜਾਂਦਾ ਆ ਕੇ।
ਹੂੰ
ਅੱਛਾ।
ਫਿਰ ਉਹ ਵੀ ਮਾੜਾ ਮੋਟਾ ਦੂਏ ਬੰਦੇ ਕਹਿ ਦਿੰਦੇ ਹੁਣ ਟਰਾਲਾ ਟਰੂਲੇ ਦੀ ਸਾਈ ਸੂਈ ਦੇਤੀ ਕਿ ਨਹੀਂ। ਫਿਰ ਬਾਪੂ ਸ਼ਾਮ ਨੂੰ ਰੋਟੀ ਖਾ ਕੇ ਖਾਣ ਲੱਗਿਆ, ਮੈਨੂੰ ਚਿੰਬੜ ਜਾਂਦਾ, ਤੂੰ ਕਰੀ ਗੱਲ ਕਿ ਕੋਈ ਨਹੀਂ
ਅੱਛਾ। ਅੱਛਾ।
ਕਿ ਮੈਂ ਹੀ ਜਾਵਾਂ ਕਿਧਰ ਨੂੰ ਕਿ ਸਰਬਜੀਤ ਰਾਂ ਨੂੰ ਲੈ ਕੇ ਮੈਂ ਹੀ ਦੇਖ ਕੇ ਆਵਾਂ ਕੁਛ।
ਹੈ ਉਹ ਕਿਤੇ ਬੈਠ ਜਾਵੇ ਕਿਧਰ। ਅੱਛਾ ਇੱਕ ਗੱਲ ਹੈਗੀ ਆ, ਉਹਦੇ ਕੋਲ ਰੁਪਈਏ ਹੈਗੇ ਫਾਦਰ ਸਾਹਿਬ ਦੇ ਕੋਲ,
ਹਾਂ
ਹਾਂ ਹੈਗੇ ਹੈਗੇ ਹੈਗੇ।
ਸਿੱਧੀ ਗੱਲ ਹੈਗੇ ਉਹਨਾਂ ਦੇ ਕੋਲ, ਆਪਾਂ ਮੰਗਦੇ ਨਹੀਂ ਉਹਨਾਂ ਤੇ। ਤੇ ਪਿੱਛੇ ਕਣਕ ਦਾ ਵੀ ਲੱਖ ਸਵਾ ਕੁ ਲੱਖ ਰੁਪਈਆ ਮੈਂ ਉਹਨਾਂ ਦੇ ਅਕਾਊਂਟ 'ਚ ਪਵਾ ਦਿੱਤਾ ਤਾਂ ਮੈਂ ਕਿਹਾ ਚੱਲ ਇਸ ਔਰ ਚੱਲੀ ਹੋ ਜਾਣਾ ਇੱਧਰ ਦਾ ਕੰਮ ਜਿਹੜਾ ਚੱਲੀ ਜਾਣਾ।
ਹਾਂ
ਜਿੰਨੇ ਜ਼ਿਆਦਾ ਹੁੰਦੇ ਉਹਨੇ ਖਰਚੇ ਵੱਧ ਹੋਈ ਜਾਂਦੇ ਆ। ਜੇ ਦੇਖੀ ਜਾਵੇ ਲਿਮਟ 'ਚ ਵੀ ਹੁਣ ਵੀਹ ਕੁ ਹਜ਼ਾਰ ਰੁਪਏ ਰਹਿੰਦਾ, ਬੰਦਾ ਕੰਟਰੋਲ ਹੋ ਕੇ ਤੁਰ ਪੈਂਦਾ ਹੈਂ।
ਹੂੰ।
ਤਾਂ ਬਾਪੂ ਵੀ ਕਹੀ ਜਾਂਦਾ ਹੁਣ, ਬਾਪੂ ਵੀ ਜਾਣ ਜਾਣ ਕੇ ਕਹਿੰਦਾ ਉਹਨਾਂ ਨੂੰ ਵੀ ਤੁਸੀਂ ਕਹੋ ਨੇਤਰ ਨੂੰ, ਪੁਰਸ਼ੋਤਮ ਨੂੰ ਕਹੋ, ਮੈਨੂੰ ਵੀ ਕਹੋ ਉਹਨੂੰ ਵੀ ਲਿਆਵੇ ਟਰਾਲਾ ਜਾ ਕੇ, ਜੇ ਵੀ ਨਵਾਂ ਨਹੀਂ ਬਣਾਉਣਾ ਕਿਤੇ ਸੈਕਿੰਡ ਹੈਂਡ ਦੇਖਿਓ ਘੁੰਮ ਫਿਰ ਕੇ।
ਅੱਛਾ,
ਮਹਾ ਨਹੀਂ ਜਾਂ ਬਣਵਾਉਣਾ ਹੁਣ ਫਿਰ ਨਵਾਂ ਹੀ ਬਣਵਾਉਣਾ, ਆਪਣੇ ਹਿਸਾਬ ਨਾਲ ਆਪਣੀ ਅੱਖਾਂ ਦੇ ਸਾਹਮਣੇ ਦੇਖ ਕੇ।
ਠੀਕ ਹੈ।
ਤੇ ਇੱਧਰ ਅੱਛਾ ਤੁਹਾਡਾ ਆਹ ਟੈਂਕਰ ਬਣਾਤਾ ਹੈ ਜੀ,
ਹਾਂਜੀ,
ਠੀਕ ਹੈ। ਸਰਪੰਚ ਸਤਵੀਰ ਸਿੰਘ, ਅੱਛਾ ਪਿੰਡ ਭਲਿਆਣਾ ਵਾਲਿਆਂ ਦਾ ਹਨਾ, ਠੀਕ ਹੈ ਠੀਕ ਹੈ ਠੀਕ ਹੈ।
ਪਿੰਡ ਭਲਿਆਣ ਦਾ ਇਹਨਾਂ ਦਾ।
ਕੁਲਵੀਰ ਸਿੰਘ ਇਟਲੀ ਵੀ ਆ।
ਹਾਂ ਅੱਛਾ, ਕਿਸੇ ਬੰਦੇ ਨੇ ਮਤਲਬ ਪਿੰਡ ਵਾਸਤੇ ਹੈ,
ਇਹ ਤਾਂ ਉਹਨਾਂ ਨੇ ਦਾਨ ਕਰਿਆ ਪੈਸੇ, ਪੈਸੇ ਦਾਨ ਕਰੇ। ਹਾਂ, ਆਪਣਾ ਨਾਮ ਪਿੱਛੇ ਲਿਖਿਆ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹ ਮਤਲਬ ਸਾਫ਼ ਪਾਣੀ ਵਰਤਣ ਵਾਸਤੇ, ਕਾਹਦੇ ਵਾਸਤੇ ਜੀ?
ਹਾਂ, ਸਾਫ਼ ਪਾਣੀ ਵਾਸਤੇ ਜੀ।
ਮਤਲਬ ਪਿੰਡ
ਹਾਂ, ਮਤਲਬ ਜੇ ਕੋਈ ਪ੍ਰੋਗਰਾਮ ਆ ਗਿਆ, ਕਹਿਣ ਦਾ ਭਾਵ।
ਹਾਂਜੀ, ਹਾਂ ਹਾਂ ਹਾਂ, ਪਿੰਡ ਦੇ ਵਾਸਤੇ।
ਹਾਂ
ਜੇ ਕੋਈ ਪਿੰਡ ਦਾ ਪ੍ਰੋਗਰਾਮ ਆ ਗਿਆ ਕਿਤੇ ਵੀ ਯੂਜ਼ ਕੀਤਾ ਸਕਦਾ, ਮਤਲਬ ਜ਼ਿਆਦਾਤਰ ਪੀਣ ਦੇ ਪਾਣੀ ਵਾਸਤੇ ਯੂਜ਼, ਊਂ ਵੀ ਕਿਤੇ ਸੜਕ ਪਰ ਛਿੜਕਣਾ ਉਹ ਵੀ ਕਿਹੜੇ ਮਾੜਾ ਕਹਿੰਦਾ ਇਹ।
ਹਾਂ
ਹਾਂਜੀ ਹਾਂਜੀ ਹਾਂਜੀ
ਹਾਂ, ਮੋਟਰ ਮੋਟਰ ਵਾਲਾ ਪਾਣੀ ਪੈ ਸਕਦਾ।
ਹਾਂ ਮੋਟਰ ਵਾਲਾ ਪਾਣੀ ਸਾਰਾ ਵਿੱਚ ਪੈ ਸਕਦਾ, ਇਹ ਕਹਿਣ ਦਾ ਭਾਵ
ਪਰ ਇੱਕ ਗੱਲ ਜ਼ਰੂਰ ਆ, ਕਹਿੰਦੇ ਪਾਣੀ ਬਚਾਓ।
ਇਹ ਤਾਂ ਹੈ।
ਹਾਂ, ਬਾਕੀ
ਲੋੜ ਪਏ ਤੇ ਨਾ ਠੀਕ ਹੈ, ਇਹ ਤਾਂ ਚਾਹੀਦਾ ਹੀ ਆ, ਇਹ ਗੱਲ ਤਾਂ ਤੁਹਾਡੀ ਸੋਲਾਂ ਨੇ। ਅੱਛਾ ਭਾਈ ਸਾਹਿਬ ਆਓ ਇੱਧਰ ਨੂੰ ਮਾੜਾ ਜਿਹਾ ਸਾਹਮਣੇ ਨੂੰ।
ਹਾਂਜੀ।
ਇੱਕ ਕੈਮਰਾਮੈਨ ਬਾਈ ਸਾਹਿਬ ਨੂੰ ਕਾਹਤੇ ਨੰਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਿੱਛੇ ਹੋ ਜਾ, ਛੱਡ ਦੇ ਇਹਦੇ ਕੋਲ। ਹੁਣ ਬਣੀ ਵੀਡੀਓ ਦੇ, ਹੁਣ ਆਪਰੇਟਰ ਚੇਂਜ ਹੋ ਗਿਆ, ਕੈਮਰਾ ਆਪਰੇਟਰ। ਇਹਦਾ ਜਿਹੜਾ weight ਹੈ ਵੀਰ ਜੀ ਉਹ ਕਿੰਨਾ ਕੁ ਹੋਊਗਾ ਸਾਰਾ?
ਬੇਜ ਵੇਟ ਹੋਊਗਾ ਇਹਦਾ ਜੀ ਤਕਰੀਬਨ ਸਾਢੇ ਕੁ ਨੌ ਕੁਇੰਟਲ ਦਾ ਵੈਸੇ ਵੇਟ,
ਸਾਢੇ ਕੁ ਨੌ ਕੁਇੰਟਲ ਵਿਦ ਟਾਇਰ ਜਾਂ ਵਿਦਆਊਟ ਟਾਇਰ?
ਬਿਨਾਂ ਟਾਇਰਾਂ ਤੋਂ ਜੀ।
ਬਿਨਾਂ ਟਾਇਰਾਂ ਤੋਂ ਹਨਾ, ਠੀਕ ਹੈ ਠੀਕ ਹੈ।
ਹਾਂਜੀ, ਤੇ ਬਾਕੀ ਇਹਨੂੰ ਦਸ ਗੇਜ ਦੀ ਚਾਦਰ ਲੱਗੀ ਹੋਈ ਹੈ, ਪੈਂਤੀ ਪੈਂ
ਦਸ ਦਸ ਗੇਜ ਦੀ ਚਾਦਰ ਹੈ ਟੋਟਲ, ਜਿੰਨੀ ਵੀ ਲੱਗੀ ਵੀ ਟੋਟਲ ਹਨਾ, ਠੀਕ ਹੈ।
ਹਾਂਜੀ ਹਾਂ, ਤੇ ਪੈਂਤੀ ਸੌ ਲੀਟਰ ਦਾ ਟੈਂਕ ਹੈ।
ਇਹ ਪੈਂਤੀ ਸੌ ਲੀਟਰ ਇਹਦੇ ਚ ਵਾਟਰ ਆ ਜਾਣਾ ਹਨਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂ,
ਤੇ ਹਿੱਸਾ ਕਿਹੜਾ ਲਾਇਆ ਵੀ ਜਿਹਦੇ ਥੱਲੇ?
ਹਿੱਸਾ ਤਿੰਨ ਇੰਚੀ ਲਾਇਆ ਹੋਇਆ ਜੀ।
ਤਿੰਨ ਇੰਚੀ ਹਿੱਸਾ ਹਨਾ।
ਹਾਂਜੀ ਹਾਂ,
ਤੇ ਜਿਹੜੇ ਟਾਇਰ ਲੱਗਣਗੇ ਉਹ ਕਿਹੜੇ ਲੱਗਣਗੇ ਹੈ ਕੁਛ?
ਟਾਇਰ ਅੰਦਰ ਪਏ ਆ, ਉਹ ਮਤਲਬ ਜਦ ਲਿਜਾਣਾ ਕੱਸ ਦੇਣਾ ਇਹਨਾਂ ਨੂੰ।
ਅੱਛਾ ਉਹ ਟਾਇਰ ਹੈਗੇ ਆਪਣਾ ਰੇਹੜੀ ਵਾਲੇ।
ਉਹ ਉਹ ਟਾਇਰ। ਹਾਂਜੀ, ਨਾ ਇਹਦੇ ਨੌ ਸੌ ਵੀਹ ਦੇ ਟਾਇਰ ਆ ਇਹਦੇ ਗੱਡੀ ਵਾਲੇ।
ਅੱਛਾ ਅੱਛਾ ਗੱਡੀ ਵਾਲੇ ਨੌ ਸੌ ਵੀ।
ਹਾਂ ਹਾਂ,
ਉਹ ਕਿਹੜੀ ਗੱਡੀ ਹੈ? ਚਾਰ ਸੌ ਸੱਤ ਕਿਹੜੀ? ਚਾਰ ਸੌ ਸੱਤ।
ਨਹੀਂ ਨਹੀਂ ਨਹੀਂ, ਬੜੀ ਗੱਡੀ ਦੇ ਹੀ ਆ, ਬੜੇ ਟਾਇਰ ਆ ਬੜੇ।
ਅੱਛਾ ਬੜੇ ਹੀ ਟਾਇਰ ਹੈ, ਮੇਨ ਟਾਇਰ ਹੈ। ਅੱਛਾ ਠੀਕ ਠੀਕ ਹੈ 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 ਠੀਕ ਹੈ।
ਹਾਂ, ਰਿਮ ਵੀ ਬੜੇ ਆ, ਟਰਾਲੀ ਵਾਲੇ ਲੱਗੇ ਹੋਏ ਆ ਨਾ। ਹੂੰ, ਦੋ ਫੁੱਟ ਰਿਮ ਲੱਗੇ ਹੋਏ ਆ
ਸਮਝ ਗਿਆ ਮੈਂ ਤੁਹਾਡੀ ਗੱਲ, ਸਮਝ ਗਿਆ ਸਮਝ ਗਿਆ ਸਮਝ ਗਿਆ ਮੈਂ ਸਮਝ ਗਿਆ ਤੁਹਾਡੀ।
ਜਿਹੜੇ ਸਿੰਗਲ ਡਾਈ ਟਰਾਲੀ ਹੁੰਦੇ ਆ।
ਉਹ ਸਿੰਗਲ ਟਾਇਰ ਹੁੰਦੇ ਆ, ਉਹ ਥੋੜ੍ਹੇ ਜਿਹੇ ਡੂੰਘੇ ਹੁੰਦੇ ਦੂਏ ਤਰ੍ਹਾਂ ਟਰਾਲੇ ਵਾਲੇ।
ਹੂੰ, ਹਾਂ, ਉਹ ਟਰਾਲੇ ਵਾਲੇ ਡੂੰਘੇ ਹੁੰਦੇ ਆ।
ਹੂੰ ਅੱਛਾ, ਜੇ ਕਿਸੇ ਨੇ ਬਣਵਾਉਣਾ ਹੋਵੇ ਇਹ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਦਸ ਗੇਜ ਦੀ ਨੂੰ ਤੁਸੀਂ ਟੋਟਲ ਉਹ ਲਾਈ ਹੋਈ ਹੈ, ਪੈਂਤੀ ਸੌ ਲੀਟਰ ਇਹਦਾ ਮਤਲਬ ਕਪੈਸਿਟੀ ਆ ਵਾਟਰ ਦੀ ਅੰਦਰ ਇਹਦੇ, ਇਹ ਕਿੰਨੇ ਕੁ 'ਚ ਤਿਆਰ ਕਰਕੇ ਦਿੰਦਾ ਨਵਾਂ ਤੁਸੀਂ?
ਹਾਂਜੀ ਹਾਂਜੀ। ਇਹ ਜੇ ਤਾਂ ਪਾਉਣੇ ਆ ਮਤਲਬ ਟਾਇਰ, ਫਿਰ ਤਾਂ ਨੱਬੇ ਹਜ਼ਾਰ ਰੁਪਈਆ।
ਅੱਛਾ, ਵਿਦ ਟਾਇਰ ਸਾਰਾ ਕੁਝ ਕੰਪਲੀਟ ਆ ਵੀ ਨੱਬੇ ਹਜ਼ਾਰ।
ਹਾਂਜੀ, ਜੇ ਮਤਲਬ ਟਾਇਰ ਨਹੀਂ ਪਾਉਣੇ ਫਿਰ ਜਾਣੀ ਅੱਸੀ ਹਜ਼ਾਰ ਰੁਪਏ ਤਿਆਰ ਕਰ ਦਿੰਦੇ ਹਾਂ।
ਅੱਛਾ, ਨਹੀਂ ਫਿਰ ਅੱਸੀ ਹਜ਼ਾਰ ਤਿਆਰ, ਮਤਲਬ ਦਸ ਹਜ਼ਾਰ ਦੇ ਟਾਇਰਾਂ ਦਾ ਤੁਸੀਂ ਉਹ ਲਾਉਂਦੇ।
ਹਾਂਜੀ ਹਾਂ। ਹੂੰ।
ਉਹ ਟਾਇਰਾਂ ਤੋਂ ਇਲਾਵਾ ਰਿਮ ਤਾਂ ਨਾਲ ਹੋਣਗੇ ਕਿ?
ਹਾਂਜੀ ਹਾਂ। ਰਿਮ ਮਾਰ ਹਿੱਸਾ ਨਾਲ ਹੋਊਗਾ।
ਹਾਂ, ਰਿਮ ਹਿੱਸਾ ਨਾਲ ਹੋਊਗਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ, ਰਿਮ ਮਾਰ ਹਿੱਸਾ ਨਾਲ ਹੋਊਗਾ।
ਤੇ ਨੱਬੇ ਨਹੀਂ ਤਾਂ ਅੱਸੀ ਹੈ।
ਹਾਂਜੀ।
ਜੇ ਕਿਸੇ ਨੇ ਗੇਜ ਗੂਜ ਦੇ ਵਿੱਚ ਕੋਈ ਫਰਕ ਪਾਉਣਾ ਹੋਵੇ, ਘੱਟ ਗੇਜ ਦਾ ਜਾਂ ਵੱਧ ਗੇਜ ਦਾ ਬਣਾਉਣਾ ਹੋਵੇ ਕੁਛ ਉਹਦੇ 'ਚ ਫਿਰ?
ਇਹ ਨਾ ਜੇ ਤਾਂ ਹੁਣ ਹਲਕੀ ਇਹ ਰਾਜਨੇ ਸਾਡੇ ਚਾਦਰ 'ਚ ਬਲ ਪੈ ਜਾਂਦੇ ਆ, ਉਹ ਬਿਲਡਿੰਗ ਮਾਰਦੇ ਆ, ਅਸੀਂ ਅੰਦਰ ਵੀ ਬਿਲਡਿੰਗ ਮਾਰੀ ਹੋਈ ਹੈ ਨਾ ਤੇ ਸਾਰੇ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਲੇਅਰ ਮਤਲਬ ਬਈ ਮੋਟੀ ਫਿਰ ਚਾਰ ਐਮ ਐਮ ਹੋ ਜਾਂਦੀ ਹੈ, ਉਹਦੇ ਫਿਰ ਪੈਸੇ ਵੱਧ ਜਾਣੇ।
ਉਹਦੇ ਫਿਰ ਪੈਸੇ ਵੱਧ ਜਾਣੇ ਆ।
ਹੂੰ।
ਤੇ ਹੁਣ ਤੁਸੀਂ ਕਿੰਨਾ ਨਾ ਅੱਠ ਨੌ ਕੁਇੰਟਲ ਦਾ ਦੱਸਿਆ ਤੇ ਕਿੰਨਾ ਦੱਸਿਆ ਫਿਰ?
ਇਹ ਸਾਢੇ ਕੁ ਨੌ ਕੁਇੰਟਲ weight ਹੈ।
ਸਾਢੇ ਕੁ ਨੌ ਕੁਇੰਟਲ, ਉਹੀ ਬਸ ਸੌ ਰੁਪਈਏ ਵਾਲਾ ਹੀ ਹਿਸਾਬ ਕਿਤਾਬ ਹੋਗਾ, ਕੋ ਸੌ ਰੁਪਈਏ ਕਿਲੋ ਜਿਹਦੇ ਨੇੜੇ ਤੇੜੇ ਵਾਲੀ ਗੱਲ।
ਹੂੰ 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 ਹੂੰ।
ਤੇ ਜਿਹੜਾ ਕਲਰ ਹੋਇਆ ਵਾ, ਇਹ ਕਲਰ ਵੀ ਐਸਪਾ ਦਾ, ਠੀਕ ਹੈ ਜੀ।
ਇਹ ਐਸਪਾ ਦਾ ਕਲਰ ਹੈ। ਹਾਂਜੀ ਹਾਂ।
ਅਤੇ ਆਪਣਾ ਜੋ ਮਰਜ਼ੀ ਅਗਲਾ ਲਿਖਾ ਲਓ ਉੱਪਰ, ਉਹ ਅਗਲੇ ਦੀ ਉਹ ਨਾ ਐਸਪਾ ਦਾ ਕਲਰ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਤੇ ਕਿੰਨੇ ਦਿਨ ਦੇ ਵਿੱਚ ਤਿਆਰ ਕਰ ਦੋਗੇ ਜੇ ਕੋਈ ਬੰਦਾ ਸਾਈ ਦਿੰਦਾ ਤੁਹਾਨੂੰ?
ਇਹਨੂੰ ਲੱਗ ਜਾਂਦਾ ਹਫ਼ਤਾ ਕੁ ਤਿਆਰ ਕਰਨ ਨੂੰ।
ਅੱਛਾ, ਜਾਣੀ ਉਹ ਉਹ ਉਹਦੇ ਹਿਸਾਬ ਨਾਲ ਵੀ ਜਦੋਂ ਤੁਹਾਡੇ ਕੋਲ ਕੰਮ ਮੂਹਰੇ ਪਿਆ ਹੁੰਦਾ, ਕਈ ਵਾਰ ਕੰਮ ਫੜਿਆ ਹੁੰਦਾ, ਫਿਰ ਅਗਲੇ ਅਗਲੇ ਦੇ ਗੱਲ ਕਰ ਹੋ ਜਾਂਦੀ ਵੀ ਭਾਈ ਮੇਰੇ ਕੋਲ ਇੰਨੇ ਦਿਨ ਦਾ ਕੰਮ ਪਿਆ ਏ, ਵੀ ਉਸ ਤੋਂ ਬਾਅਦ ਦੇ ਵਿੱਚ।
ਹੂੰ, ਆਰਾਮ ਨਾਲ ਵਿੱਚ ਕੋਈ ਹੋਰ ਕੰਮ। ਹਾਂ, ਇਹਦਾ ਕੰਮ। ਹਾਂਜੀ ਹਾਂ ਹਾਂ। ਹਾਂਜੀ ਹਾਂ। ਕਿਉਂਕਿ ਐਂ ਵੀ ਹ- ਦੋ ਤਿੰਨ ਦਿਨ ਇਹਨੂੰ ਤਿਆਰ ਹੋਣ ਨੂੰ ਲੱਗ ਜਾਂਦੇ ਆ, ਲੇਬਰ ਨਹੀਂ ਨਾ ਹੈਗੀ।
ਹੂੰ ਤੇ
ਬਾਕੀ ਅਮ, ਦੋ ਦਿਹਾੜੀਆਂ ਪੇਂਟਰ ਨੇ ਲਾਈਆਂ, ਪੇਂਟਰ ਦਾ ਵੀ ਟਾਈਮ ਦੇਖਣਾ ਪੈਂਦਾ ਵੀ ਕਦ ਕੁ ਆਉਂਦਾ।
ਹੂੰ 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 ਹੂੰ
ਇਹਦੀ ਵੀ ਐਡਜਸਟਮੈਂਟ ਦੀ ਇੱਕ ਦੋ ਦਿਨ ਤੇ ਬਾਅਦ ਇਹਦੀ ਵੀ ਭਾਜੀ ਹਫ਼ਤਾ ਕੁ ਲੱਗ ਜਾਂਦਾ ਜਾਣੀ ਮੰਨ ਲਓ ਜਦ ਬਣਾਉਣ ਲੱਗ ਗਏ।
ਬਿਲਕੁਲ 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 ਠੀਕ ਹੈ ਗੱਲ, ਜਾਣੀ ਪੂਰੇ ਹਫ਼ਤੇ ਦੇ ਵਿੱਚ ਤੁਸੀਂ ਰੈਡੀ ਕਰਕੇ ਦੇ ਦੋਗੇ ਵਿੱਚ।
ਹੂੰ
ਚਲੋ ਬਾਕੀ ਤਿਆਰ ਕਰਨ ਨੂੰ ਤਾਂ ਥੋੜ੍ਹਾ ਟਾਈਮ ਲੱਗਦਾ, ਮਤਲਬ ਕਹਿਣ ਦਾ ਭਾਵ ਤੁਹਾਡਾ।
ਹੂੰ ਹੂੰ। ਹਾਂਜੀ, ਤਿਆਰ ਨੂੰ ਤਾਂ ਮੰਨ ਲਓ ਦੋ ਦਿਨ 'ਚ ਤਿਆਰ ਹੋ ਜਾਂਦਾ ਇਹ।
ਜੀ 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 ਜੀ।
ਹਾਂ।
ਤੇ ਆਹ ਤੇਰੇ ਆਪਾਂ ਨੇ ਟਰਾਲਾ ਹੁਣ, ਹਾਂਜੀ,
ਹਾਂਜੀ, ਇਹ ਸੋਲਾਂ ਫੁੱਟ ਹੈ ਜੀ।
ਇਹ ਸੋਲਾਂ ਫੁੱਟਾ ਟਰਾਲਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਮ, ਸਾਰਾ ਬੈੱਡ ਲੇਜ਼ਰ ਕੱਟ ਵਾਲਾ।
ਤੇ ਜਿਹੜੇ ਅੱਛਾ ਬੈੱਡ ਬੁੱਡ ਵਗੈਰਾ ਸਾਰਾ ਲੇਜ਼ਰ ਕਟਰ ਲੱਗੂ। ਹੈਂ, ਚਲੋ ਉਹ ਤਾਂ ਮੈਂ ਨਾਲ ਦੀ ਨਾਲ ਦਿਖਾਊਂਗਾ ਵਿੱਚ ਨੂੰ ਆ ਕੇ, ਫੇਰ ਕਿਸੇ ਦਿਨ ਗੇੜਾ ਮਾਰ ਕੇ ਜਾਇਆ ਕਰੂੰਗਾ ਜਦ ਕੁਛ ਪੋਜੀਸ਼ਨ ਇਹਦੀ ਹੋਰ ਥੋੜ੍ਹੀ ਜਿਹੀ ਅਪਗ੍ਰੇਡ ਹੋ ਗਈ ਇਸ ਤੋਂ ਬਾਅਦ ਵਿੱਚ।
ਹਾਂ, ਲੇਜ਼ਰ ਕੱਟ ਵਾਲਾ ਲੱਗੂ ਇਹਨੂੰ। ਹਾਂਜੀ ਹਾਂ। ਹਾਂਜੀ ਹਾਂ।
ਤੇ ਆਹ ਚਾਰ ਇੰਚੀ ਨਹੀਂ ਚੈਨਲ ਦੀ, ਇਹ
ਇਹ ਚਾਰ ਇੰਚੀ ਚੈਨਲ ਆ, ਸੇਲ ਦਾ ਮਾਲ ਆ ਸਾਰਾ।
ਟੋਟਲ ਸੇਲ ਦਾ ਮਾਲ ਹੈ ਨਾ?
ਹਾਂਜੀ, ਟੋਟਲ ਗਾਰਡਰ ਵੀ ਚੈਨਲ ਵੀ।
ਹਾਂ, ਤੇ ਜਿਹੜੇ ਗਾਡਰ ਹੈਗੇ ਆ, ਇਹ ਵੀ ਕੋਈ ਵੇਟ ਬੂਟ ਵਿੱਚ ਵੀ ਆਉਂਦੇ ਆ ਇਹਦੇ ਕੋਈ?
ਹਾਂਜੀ ਹਾਂ, ਦਸ ਪੰਜ ਦਾ ਗਾਰਡਰ ਆ ਇਹ, ਸਾਢੇ ਗਿਆਰਾਂ ਕਿੱਲੋ ਵਾਲਾ।
ਅੱਛਾ, ਦਸ ਪੰਜ ਦਾ ਗਾਡਰ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਜੈਕ ਵਾਲਾ ਤਾਂ ਨਹੀਂ ਹੈਗਾ ਕਿ ਇਹ ਬਿਨਾਂ ਜੈਕ ਤੋਂ ਹੈ ਨਾ?
ਨਹੀਂ, ਬਿਨਾਂ ਜੈਕ ਤੋਂ। ਹੂੰ ਹੂੰ ਹੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨੇ ਕੁ ਦਿਨਾਂ ਵਿੱਚ ਜੇ ਬੰਦਾ ਰੀਝ ਲਾ ਕੇ ਤਿਆਰ ਕਰਨ ਲੱਗਿਆ ਵਾ, ਹੋਰ ਕੰਮ ਨਾ ਹੋਵੇ, ਕਿੰਨੇ ਦਿਨਾਂ 'ਚ ਤਿਆਰ ਹੋ ਜਾਣਾ ਇਹ?
ਇਹ ਸਾਡੇ ਕੋਲ ਲੱਗਿਆ ਜਾਣਾ ਨੂੰ ਇੱਕ ਮਹੀਨਾ ਪੂਰਾ।
ਇੱਕ ਮਹੀਨੇ ਦੇ ਵਿੱਚ ਇਹ ਰੈਡੀ ਹੋ ਜਾਊਗਾ, ਮਤਲਬ ਵਿੱਚੇ ਸਾਰਾ ਕੁਝ ਰੰਗ ਰੋਗਨ ਕਰਕੇ ਵਿੱਚੇ ਸਾਰਾ ਕੰਪਲੀਟ ਹੈ, ਮਤਲਬ ਟੌਰ ਟੂਰ ਵਾਲਾ ਸਮਾਨ ਐਨ ਸਾਰਾ ਲੱਗੂ, ਟੌਰ ਟੂਰ ਵਾਲਾ ਸਾਰਾ ਸਮਾਨ ਜੀ।
ਹੂੰ, ਮਹੀਨਾ ਪੂਰਾ। ਹਾਂਜੀ ਹਾਂ ਹਾਂ। ਹਾਂਜੀ, ਸਭ ਕੁ ਲਾਉਣਾ, ਸਭ ਕੁ ਲੱਗਣਾ ਇਹਨੂੰ ਜੀ। ਜਾਲੀ ਲੱਗਣੀ ਆ ਉੱਪਰ ਬੈੱਡ ਨੂੰ।
ਬੈੱਡ ਨੂੰ ਜਾਲੀ ਲੱਗੂਗੀ, ਹਾਂ।
ਚਲੋ ਇਹ ਵੀ ਅਸੀਂ ਕਰਾਉਣਾ ਤਾਂ ਤੁਹਾਡੇ ਕੋਲ ਤੇ ਤਿਆਰ ਆ, ਹੁਣ ਇਹਨੂੰ ਦੇਖ ਲਈਏ ਸਵਾਰ ਕੇ ਇੱਕ ਵਾਰ।
ਠੀਕ ਠੀਕ ਹੈ ਜੀ।
ਹੁਣ ਮੈਂ ਜਾਣੀ ਇੰਨਾ ਕੁ ਵੀ ਆ ਧਾਨਾਂ ਦਾ ਸੀਜ਼ਨ ਜਾਂ ਕੱਢ ਕੇ ਵਿੱਚੇ ਉਹਦੇ ਬਾਅਦ ਵਿੱਚ ਫਿਰ ਮੈਂ ਸ਼ੁਰੂ ਕਰ ਲੂੰਗਾ। ਧਾਨ ਵੀ ਹੈ ਮਹੀਨੇ ਤੱਕ ਹੀ ਆਉਣੇ ਹਲ, ਜਦ ਤੱਕ ਤੁਸੀਂ ਆਹ ਤਿਆਰ ਕਰੇ ਦੇਣਾ, ਉਹ ਦੇਖਦੇ ਦੇਖਦੇ ਸਾਡਾ ਮੂਡ ਜਿਹਾ ਬਣੇ ਜਾਣਾ।
ਠੀਕ ਠੀਕ। ਹਾਂਜੀ ਹਾਂ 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 ਹਾਂ।
ਮੈਨੂੰ ਪੱਕਾ ਬਣਿਆ ਪਤਾ ਹੈਗਾ ਹੀ ਹੈ, ਬਾਕੀ ਦੇਖ ਕੇ ਸਾਡੇ ਵਾਲਾ ਵੀ ਧਰ ਦਿਓ ਨਾਲ ਲਾ ਦਈਏ ਫਿਰ।
ਠੀਕ ਠੀਕ ਹੈ ਜੀ।
ਹੂੰ ਤੇ ਜੇ ਬਾਕੀ ਜੀ ਤੁਹਾਨੂੰ ਇਹਦਾ ਵੀ ਤੁਸੀਂ ਕੋਈ ਵੇਟ ਦਾ ਹਿਸਾਬ ਕਰਿਆ ਵਾ ਹੁੰਦਾ ਕੋਈ ਕਿਆ ਹਿਸਾਬ ਕਿਤਾਬ?
ਨਹੀਂ, ਮੇਰਾ ਇਹ ਉੱਕਾ ਪੁੱਕਾ ਹੀ ਹੈ ਜਾਣੀ ਇਹ।
ਅੱਛਾ, ਉਹਦੇ ਵਿੱਚ ਫਿਰ ਤੁਸੀਂ ਗੱਲਾਂ ਤਾਂ ਤੈਅ ਕਰਕੇ ਦਿੱਤੀਆਂ ਹੋਣੀਆਂ ਵੀ ਅਸੀਂ ਗਾਡਰ ਆਹ ਲਾਉਂਗੇ।
ਹਾਂਜੀ ਹਾਂ।
ਦੇਖੋ ਜਿਵੇਂ ਆਹ ਚਾਰ, ਹਾਂ ਜਿਵੇਂ ਆਹ ਚੈਨਰੀ ਹੈ ਚਾਰ ਇੰਚੀ, ਇਹਦੇ 'ਚ ਵਜਨ ਘੱਟ ਵਾਲੀ ਵੀ ਆਉਂਦੀ ਹੈ, ਵਜਨ ਵੱਧ ਵਾਲੀ ਵੀ ਆਉਂਦੀ ਹੈ।
ਹਾਂ, ਉਹ ਤਾਂ ਲਿਖਤੀ ਰੂਪ 'ਚ ਹੋਇਆ ਗੱਲ ਸਾਰੀ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਯਾਨੀ ਕਿ ਤੁਹਾਡੇ ਹਿਸਾਬ ਦੇ ਨਾਲ ਵੀ ਜਿਹੜਾ ਹੁਣ ਤੁਸੀਂ ਸੋਲਾਂ ਫੁੱਟ
ਇਹਨੂੰ ਚੌਵੀ ਛੱਬੀ ਦਾ ਹਿੱਸਾ ਪਾਉਣਾ ਮਤਲਬ।
ਚੌਵੀ ਛੱਬੀ ਦਾ ਹਿੱਸਾ ਜੀ, ਠੀਕ
ਹਾਂ, ਇਹ ਤਿੰਨ ਲੱਖ ਪੈਂਹਠ ਹਜ਼ਾਰ ਦੀ ਸਾਈ ਹੈ ਇਹ।
ਹੈ, ਤਿੰਨ ਲੱਖ ਪੈਂਹਠ ਹਜ਼ਾਰ ਦੀ ਵਿਦਆਊਟ ਟਾਇਰ
ਹਾਂ, ਜੇ ਵੀਹ ਜੇ ਜੇ ਨਾ ਬਿਨਾਂ ਟਾਇਰਾਂ ਦਾ, ਜੇ ਵੀਹ ਬਾਈ ਦਾ ਪਾਉਣਾ ਤਾਂ ਸਾਢੇ ਤਿੰਨ ਦੀ ਹੈ।
ਜੀ। ਹਾਂ ਠੀਕ ਹੈ,
ਹਾਂ, ਇਹਨੂੰ ਚਾਰ ਇੰਚੀ ਹੁੱਕ ਪਾਉਣੀ ਨਾਲੇ, ਇਹ ਵਿੱਚ ਹੁੱਕ ਦਾ ਹਿੱਸੇ ਦੇ ਪੈਸੇ ਵੱਧ ਲੱਗੇ ਹੋਏ।
ਥੋੜ੍ਹੇ ਉਹ ਥੋੜ੍ਹੇ ਜਿਹੇ ਹੋ ਜਾਂਦੇ, ਮੈਂ ਸਮਝ ਗਿਆ ਤੁਹਾਡੀ ਗੱਲ। ਅਗਲਾ ਚਲੋ ਅਗਲੇ ਦੀ ਚੁਆਇਸ ਹੁੰਦੀ ਹੈ, ਕੁਛ ਚੁਆਇਸ ਦੇ ਹਿਸਾਬ ਗੱਲ ਵੀ ਅਗਲਾ ਕਰ ਲੈਂਦਾ।
ਹੂੰ ਹੂੰ।
ਤੇ ਜਿਹੜੇ ਹਿਸਾਬ ਗੱਲ ਇਹ ਮੰਨ ਲਓ ਵੀ ਤੁਸੀਂ ਜਿਹੜੇ ਦੱਸ ਰਹੇ ਆ ਵੀ ਜਿਹੜਾ ਮਟੀਰੀਅਲ ਲੱਗਦਾ ਕਿੰਨਾ weight ਚੱਕ ਸਕਦਾ ਫਿਰ ਉਹ?
weight ਤਾਂ ਇਹਦੇ ਪਰ ਜਿੰਨਾ ਮਰਜ਼ੀ ਪਾ ਲਿਓ, ਤੇ ਬਾਕੀ ਇਹ ਇਹਦਾ weight ਹੋਊਗਾ ਛੱਤੀ ਸੈਂਤੀ ਕੁਇੰਟਲ।
ਆਏ ਨਾ ਨਾ ਕਹੋ ਵੀ ਹਾਂ। ਅੱਛਾ, ਇਹਦਾ ਛੱਤੀ ਸੈਂਤੀ ਕੁਇੰਟਲ ਆਪਣਾ ਹੋਊਗਾ।
ਹਾਂ, ਇਹਦਾ ਆਪਣਾ। ਹਾਂ
ਤੇ ਜੇ ਊਂ ਵੀ ਫਿਰ ਵੀ ਕਹਿੰਦੇ ਹੁੰਦੇ, ਮਿਸਤਰੀ ਕਹਿੰਦਾ ਹੁੰਦਾ ਵੀ ਨਾ ਵੀ ਜਿਹੜੀ ਚੀਜ਼ ਮੈਂ ਬਣਾਤੀ ਇਹਦੇ ਪਰ ਪੰਜ ਸੌ ਕੁਇੰਟਲ ਲੱਦ ਕੇ ਪਿੱਛੇ ਮੁੜ ਕੇ ਨਾ ਦੇਖਿਓ।
ਬਈ, ਇਹਦਾ ਤਾਂ ਚਾਹੋ ਪੰਜ ਸੌ ਪਾ ਲਓ ਇਹਦੇ ਕੋਲ, ਤੁਹਾਡੇ ਉਹਦਾ ਤੁਹਾਡੇ ਟਾਇਰਾਂ ਨੇ ਚੱਕਣਾ ਵਜਨ, ਇਹਨੂੰ ਕੁਝ ਨਹੀਂ ਹੋਊਗਾ।
ਅੱਛਾ ਜੀ, ਇਹਨੂੰ ਕੁਛ ਨਹੀਂ, ਆਪਣੇ ਟਾਇਰਾਂ ਦੇ ਆਪਣੇ।
ਹਾਂ, ਆਪਣਾ ਟਾਇਰਾਂ 'ਤੇ ਦੇਖਿਓ। ਹਾਂ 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 ਹਾਂ, ਇਹ ਨਹੀਂ ਟੁੱਟੂਗਾ।
ਇਹ ਗੱਲ ਆ ਨਾ, ਇਹ ਸਵਾਦ ਆ ਗੱਲ ਦਾ ਹੁਣ ਵੀ ਇਹਦੇ ਵਿੱਚ ਤੇ ਕੋਈ ਫਲਟ ਨਹੀਂ ਆਓ, ਪੰਜ ਸੌ ਕੁਇੰਟਲ ਲੱਦ ਲਓ, ਫਿਰ ਟਾਇਰ ਤੁਸੀਂ ਆਪਣੇ ਦੇਖਣੇ ਆ।
ਹਾਂਜੀ ਹਾਂ।
ਅੱਛਾ, ਕੋਈ ਡਬਲ ਹਿੱਸੇ ਵਾਲਾ ਵੀ ਬਣਾਇਆ ਤੁਸੀਂ?
ਡਬਲ ਹਿੱਸੇ ਵਾਲਾ ਨਹੀਂ ਬਣਾਇਆ ਹਲੇ, ਸਿੰਗਲ ਹਿੱਸੇ।
ਅੱਛਾ, ਹਾਂ ਸਿੰਗਲ ਹਿੱਸੇ ਵਾਲਾ ਹੀ ਹੈ ਨਾ, ਠੀਕ ਹੈ ਠੀਕ ਹੈ ਠੀਕ ਹੈ। ਕਿਉਂਕਿ ਜਿਹੜਾ ਆਪਾਂ ਨਵਾਂ ਸ਼ਹਿਰ ਵਾਲੀ ਸਾਈਡ ਨੂੰ ਚਲੇ ਜਾਈਏ, ਉਧਰ ਬੜੇ ਡਬਲ ਡਬਲ ਹਿੱਸੇ ਵਾਲੇ ਆ।
ਹਾਂਜੀ ਹਾਂ ਹਾਂ ਹਾਂ, ਉਹ ਕੋਈ ਬੜੀ ਗੱਲ ਨਹੀਂ ਹੈਗੀ ਡਬਲ ਹਿੱਸੇ ਵਾਲੀ।
ਤੇ ਨਹੀਂ ਉਹ ਗੱਲ ਆ ਵੈਸੇ ਇੱਕ ਆਪਾਂ ਐਕਸਪੀਰੀਅੰਸ ਦੀ ਗੱਲ ਕਰਦੇ ਹਾਂ ਕਿਸੇ ਚੀਜ਼ ਦੀ, ਕਿਉਂਕਿ ਉਹਨੂੰ ਜਦ ਮੋੜ ਕਿਤੇ ਕਸੂਤੇ ਮੋੜ ਹੁੰਦੇ ਆ, ਫਿਰ ਸਹੁਰੇ ਉਹ ਘਸਦੇ ਵੀ ਆ ਟਾਇਰ, ਫਾਸਦੇ ਵੀ ਆ, ਵੀਹ ਪੰਗੇ 'ਚ ਪੈਂਦੇ ਉਹਦੇ ਵੀ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਹਾਂਜੀ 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 ਹਾਂ।
ਤੇ ਉਹ ਵੀ ਚਲੋ ਤਕਨੀਕ ਹੁੰਦੀ ਆ ਹਰ ਇੱਕ ਚੀਜ਼ ਦੀ। ਤੇ ਇੱਕ ਮਹੀਨੇ ਦਾ ਤੁਹਾਡਾ ਉਹ ਹੈ ਪ੍ਰੋਸੈਸ ਹੈ ਇਹਦਾ ਤਿਆਰ ਹੋਣ ਦਾ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਨੂੰ ਅਸੀਂ ਤਿੰਨ ਚਾਰ ਵੀਡੀਓ ਬਣਾ ਕੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ।
ਠੀਕ ਹੈ ਜੀ।
ਤੇ ਜਿਵੇਂ ਜੇ ਕਿਸੇ ਦੇ ਮਨ ਨੂੰ ਕੋਈ ਚੀਜ਼ ਭਾਉਂਦੀ ਹੈ।
ਵਿੱਚ ਨੂੰ ਉਹ ਵੀ ਕਰਨਾ, ਉਹ ਵਧਾਉਣਾ ਤੇਰਾਂ ਤੇ ਪੰਦਰਾਂ ਕਰਨਾ।
ਆਹ ਤੇਰਾਂ ਤੋਂ ਪੰਦਰਾਂ ਕਰਨਾ ਜੀ, ਠੀਕ ਹੈ।
ਹਾਂਜੀ,
ਇਹਦਾ ਫਿਰ ਹੈ ਤਾਂ ਮੇਰੇ ਵਾਲੇ ਨਾਲ ਦਾ ਹੀ ਹੈ ਜੀ, ਉਹ
ਇਹ ਤੁਹਾਡੇ ਵਾਲਾ ਮੇਲ ਹੈ।
ਮੇਰੇ ਵਾਲੇ ਨਾਲ ਦਾ ਹੀ ਹੈ। ਤੇ ਪਰ ਗੱਲ ਇੱਕ ਹੋਰ ਹੈ, ਫਿਰ ਉਹੀ ਤਾਂ ਗਾਡਰ ਹੈ, ਮੇਰੇ ਵਾਲੇ ਨੂੰ ਤੁਸੀਂ ਮੁੱਕਰ ਕੇ ਵਧਾਉਣ ਤੇ।
ਮੈਂ ਇਹਨਾਂ ਨੂੰ ਵੀ ਕਿਹਾ ਤਾ, ਉਹ ਕਹਿੰਦੇ ਕੋਈ ਚੱਕਰ ਨਹੀਂ।
ਅੱਛਾ, ਇਹ ਕਹਿੰਦੇ ਸੀ, ਉਹ ਕਹਿੰਦੇ
ਜਾਣੀ ਜਾਣੀ ਇਹ ਗਾਡਰ ਪੰਦਰਾਂ ਫੁੱਟ ਖਾਤਰ ਹੌਲੇ ਆ।
ਉਹ ਗੱਲ ਥੋੜੀ ਠੀਕ ਹੈ। ਫਿਰ ਜਾਂ ਕੈਂਚੀ ਕੁੰਚੀ ਲੱਗ ਜਾਵੇ ਫਿਰ ਠੀਕ ਨਾ, ਕੈਂਚੀ ਫਿਰ ਫਾਇਦਾ ਕਰ ਦੂ ਮਾੜੀ ਜਿਹੀ।
ਹਾਂਜੀ ਹਾਂ ਹਾਂ, ਕੈਂਚੀ ਉਹ ਫਿਰ ਉਹ ਉਧਰ ਨੂੰ ਜਾਈ ਜਾਣਾ ਨਵੇਂ ਵੱਲ ਨੂੰ, ਫਿਰ ਉਹ ਅਗਲਾ ਬਜਟ ਵੱਧਦਾ ਜਾਈ ਜਾਣਾ, ਫਿਰ ਅਗਲਾ ਸੋਚਦਾ ਵੀ ਇੰਨੇ ਪੈਸੇ ਲੱਖ ਇਹਦੇ ਪਰੇ ਲੱਗ ਗਿਆ, ਵੀ ਇਹ ਇੰਨੇ ਦਾ ਵਿਕ ਗਿਆ, ਵੀ ਪੈਣੇ ਕਿੰਨੇ ਕੁ, ਫਿਰ ਅਗਲਾ ਉਧਰ ਨੂੰ ਵੀ ਸੋਚਦਾ,
ਉਹ ਫਿਰ ਹਾਂ ਫਿਰ ਬਜਟ ਵੀ ਵੱਧਦਾ ਜਾਈ ਜਾਣਾ। ਹਾਂ, ਉਹ ਉਧਰ ਵਾਕਈ ਤੁਹਾਡੀ ਸੋਲਾਂ ਆਨੇ ਗੱਲ ਆ ਇਹ ਵੀ।
ਕਿਉਂਕਿ ਇਹਦਾ ਹਿੱਸਾ ਵੀ ਚੌਰਸਾ ਹੈ।
ਹਾਂ, ਅੱਛਾ, ਮੇਰੇ ਵਾਲੇ ਦੇ ਵੀ ਚੌਰਸੇ ਹਿੱਸਾ ਉਹਦਾ ਵੀ।
ਹਾਂ, ਤੁਹਾਡਾ ਵੀ ਚੌਰਸੇ ਹੈ।
ਹੂੰ
ਮੰਨ ਲਓ ਤੁਸੀਂ ਗਾਰਡਰ ਵਧਾ ਲਏ, ਕੈਂਚੀ ਲਵਾ ਲਈ, ਹੋਰ ਕਰ ਲਿਆ, ਥੋੜਾ ਲੱਖ ਤਾਂ ਉਹ ਲੱਗ ਗਿਆ, ਫਿਰ ਹਿੱਸਾ ਹਿੱਸੇ ਵਿੱਚ ਵੀ ਪੈਣੇ ਪੈਸੇ।
ਹਾਂ, ਵੀ ਹਿੱਸੇ 'ਚ ਵੀ ਪੰਗਾ ਪੈ ਸਕਦਾ ਗਾਹਾਂ ਜੇ ਉਹਨੇ ਵਜਨ ਨਾ ਚੱਕਿਆ।
ਹੈਂ, ਤੇ ਫਿਰ ਉਹ ਪਿੱਛੇ ਰਹਿ ਕਿਆ ਗਿਆ।
ਹਾਂ, ਗੱਲ ਵੀ ਠੀਕ ਆ ਵੀ ਦੂਏ ਪਾਸੇ ਨੂੰ ਤੁਰਨਾ ਵੀ ਠੀਕ ਆ।
ਹਾਂ,
ਹੁਣ ਤਾਂ ਨਾ ਇੱਕ ਹੋਰ ਚੀਜ਼ ਵੀ ਹੈ, ਪਤਾ ਨਹੀਂ ਭਾਈ ਸਾਹਿਬ ਮੈਂ ਹੁਣ ਜਾਣਦਾ ਨਹੀਂ ਫੋਰਮੈਨ ਸਾਹਿਬ,
ਇਹਨੂੰ ਹਿੱਸਾ ਪਹਿਲਾਂ ਰੇਲ ਦਾ ਪਿਆ ਹੈ ਬੰਦਾ, ਤਾਂ ਥੋੜਾ ਜਿਹਾ ਉਹ ਕਰਦਾ।
ਉਹ ਵੀ ਠੀਕ ਹੈ। ਮੈਂ ਫੋਰਮੈਨ ਮੈਂ ਤੁਹਾਡੇ ਨਾਲ ਗੱਲ ਕਰਦਾ ਵੀ ਹੁਣ ਨਾ ਮੋਬਾਇਲ ਦੇ ਉੱਪਰ ਬੜਾ ਚੱਲਦਾ, ਆ ਜਾਓ ਜੀ ਪਚਾਸੀ ਰੁਪਏ ਕਿੱਲੋ ਦੇ ਹਿਸਾਬ ਗੱਲ ਲੈ ਜਾਓ ਜੀ ਟਰਾਲਾ, ਆ ਜਾਓ ਨੱਬੇ ਰੁਪਏ ਦੇ ਹਿਸਾਬ ਗੱਲ ਲੈ ਜਾਓ ਜੀ ਟਰਾਲਾ।
ਹੂੰ।
ਉਹ ਪਤਾ ਨਹੀਂ ਕਿਆ ਸਿਸਟਮ ਹੈ ਫਿਰ, ਉਹ ਲੋਹੇ ਲਾਹੇ 'ਚ ਫਰਕ ਹੈ ਜੀ ਕੁਝ, ਕਿਆ ਚੱਕਰ ਆ ਉਹ?
ਉਹ ਹਲਕੇ ਹੀ ਹੁੰਦੇ ਆ, ਉਹ ਜਿਹੇ ਜਿਹੇ ਪੈਸੇ ਉਹੋ ਜਿਹੇ ਮਾਲ ਹੁੰਦਾ ਜੀ।
ਨਹੀਂ ਹਲਕੇ ਉਹ ਤਾਂ ਕਹਿੰਦੇ ਵੀ ਆਹ ਪਚਾਸੀ ਰੁਪਏ ਕਿੱਲੋ ਦੇ ਹਿਸਾਬ ਨਾਲ ਜੋ ਕਿਲੋ ਆ ਕੇ।
ਹੈਂ, ਉਹ ਤੁਸੀਂ ਟਰਾਲੇ ਦੇਖਿਓ ਕੋਲ ਜਾ ਕੇ, ਤਾਂ ਵੀਡੀਓ ਉੱਪਰ ਤਾਂ ਹਰੇਕ, ਹੁਣ ਤੁਸੀਂ ਆ ਟੈਂਕਰ ਦੀ ਵੀਡੀਓ ਪਾਤੀ, ਇਹ ਤਾਂ ਕੋਲ ਆਏ ਤੇ ਪਤਾ ਲੱਗਦਾ ਵੀ ਕਿਆ ਚੀਜ਼ ਹੈ।
ਹਾਂ
ਐਸੇ ਕਈ ਟਰਾਲੇ ਸਾਡੇ ਕੋਲ ਆਏ ਆ ਇੱਕ ਦੋ ਪਿੰਡਾਂ 'ਚ, ਫਿਰ ਉਹਨਾਂ ਨੇ ਵੇਚ ਕੇ ਦੁਬਾਰਾ ਬਣਾਏ ਆ,
ਹਾਂ, ਇਹ ਉਹ ਵੀ ਗੱਲ ਹੈ ਉੱਦਾਂ ਦੀ, ਇਹ ਵੀ ਗੱਲ ਠੀਕ ਹੈ ਤੁਹਾਡੀ।
ਉਹ ਦੇਖੇ ਤੇ ਪਤਾ ਲੱਗਦਾ।
ਨਹੀਂ ਫਿਰ ਕੋਈ ਲੋਹੇ ਲਾਹੇ ਵਿੱਚ ਹੋਊਗਾ ਜਾਂ ਜਿਵੇਂ ਕਹਿੰਦਾ।
ਕੁਛ ਮਾਲ ਵਿੱਚ ਉਹ ਲਾ ਦਿੰਦੇ ਆ, ਕੁਛ ਕਿਆ ਪਤਾ ਲੱਗਦਾ ਹੁੰਦਾ, ਜੇ ਬਾਹਰਲੇ ਐਂਗਲ ਉਹ ਲਾਤੇ ਤੇ ਉਹਦੇ ਵੀ ਤੇ ਲਿਖਿਆ ਹੋਇਆ ਸੇਲ ਦਾ ਮਾਲ ਹੈ, ਵਿੱਚ ਕੋਈ ਹੋਰ ਲਾਤਾ, ਕੋਈ ਜਾਂ ਰੰਗ ਰੁੰਗ ਹੋਇਆ ਉਹਦਾ ਫੇਰ ਕਿਹੜਾ ਦੇਖਦਾ।
ਹਾਂ, ਉਹ ਫਿਰ ਕਿਹੜਾ ਪਤਾ ਲੱਗਦਾ। ਵਾਕਈ ਤੁਹਾਡੀ ਗੱਲ ਸੋਲਾਂ ਆਨੇ ਆ, ਇਹ ਵੀ ਗੱਲ ਹੈਗੀ ਆ। ਚਲੋ ਇੱਕ ਜਣੇ ਕੁਐਸਚਨ ਹੈ ਇਹ ਆਮ, ਜਿਵੇਂ ਮੈਂ ਪਿੱਛੇ ਵੀ ਵੀਡੀਓ ਪਾਈ ਸੀ ਵੀ ਮੈਂ ਟਰਾਲਾ ਬਣਾਉਣਾ, ਮੈਨੂੰ ਵੀ ਮੈਸੇਜ ਆਏ ਤੇ ਮੈਨੂੰ ਦੋ ਤਿੰਨ ਦਾ ਉਹ ਉਹ ਵੀ ਭੇਜਤੀਆਂ ਵੀਡੀਓ ਵੀ ਆਹ ਦੇਖ ਨੇਤਰ ਬਾਈ, ਜਾ ਜਿਹੋ ਜਿਹਾ ਮਰਜ਼ੀ ਦੇਖਿਆ ਜਾ ਕੇ ਟਰਾਲਾ ਫਲਾਣਾ ਢਿਮਕਾ ਅਮਕਾ। ਉਹ ਮਹਾ ਜਿਹੜੀ ਅੱਖਾਂ ਦੇ ਸਾਹਮਣੇ ਚੀਜ਼ ਬਣਨੀ ਆ ਉਹਦੇ ਵਰਗੀ ਰੀਸ ਨਹੀਂ ਹੈਗੀ ਕਦੇ ਵੀ।
ਹਾਂਜੀ ਹਾਂ,
ਮੈਂ ਇਸ ਚੀਜ਼ ਤੇ ਵਿਸ਼ਵਾਸ ਰੱਖਦਾ। ਹੁਣ ਤੁਸੀਂ ਫਾਲੇ ਬਣਾ ਕੇ ਦਿੱਤੇ ਤੇ ਇੱਕ ਨੰਬਰ ਚੱਲਦੇ ਆ ਫਾਲੇ, ਉਹਦੇ ਗੱਲ ਵਿਸ਼ਵਾਸ ਬਣ ਗਿਆ ਤੁਹਾਡੇ ਨਾਲ। ਫਾਲੇ ਬਣ, ਉਹਦੇ ਬਾਅਦ ਆਪਾਂ ਨੇ ਸੁਹਾਗਾ ਬਣਾ ਲਿਆ। ਸੁਹਾਗਾ ਮੈਂ ਇੰਨਾ ਹਾਲ ਯੂਜ਼ ਨਹੀਂ ਕਰਿਆ ਹੈਗਾ, ਜਦ ਹੁਣ ਸਵਾਰ ਕੇ ਯੂਜ਼ ਕਰੂੰਗੇ ਪਤਾ ਲੱਗੂਗਾ ਉਹਦਾ ਵੀ, ਉਹਦਾ ਵੀ ਅਸੀਂ ਰਿਵਿਊ ਦੇਵਾਂਗੇ ਵੀ ਹਾਂ ਵਧੀਆ ਬਣਿਆ। ਜੇ ਕੋਈ ਸਾਨੂੰ ਕਮੀ ਲੱਗੀ ਉਹ ਤੁਹਾਨੂੰ ਅਸੀਂ ਦੱਸਣੀ। ਉਹ ਤਾਂ ਉਹ ਆਪਾਂ ਇੱਕ ਚੀਜ਼ ਦਾ ਹੈਗੀ ਹੈ, ਸਾਡਾ ਮੰਨਣਾ ਤਾਂ ਇਹੀ ਵੀ ਜੇ ਤੁਹਾਡੇ ਕੋਲ ਇੱਥੇ ਕੰਮ ਕਰਾਇਆ, ਆਉਂਦੇ ਜਾਂਦੇ ਇੱਥੇ ਨੂੰ ਰੋਜ਼ ਆਪਣੇ ਸਹੁਰਿਆਂ ਨੂੰ ਮੇਰਾ ਰਸਤਾ ਆ, ਆਉਂਦੇ ਜਾਂਦੇ ਮਰਜ਼ੀ ਜਦ ਮਰਜ਼ੀ ਲਾਂਭਾ ਦੇ ਦਿਓ, ਹੈਂ ਆਪਣੇ ਬੰਦੇ ਨੂੰ ਲਾਂਭਾ ਦੇ ਦਿਓ, ਦੂਏ ਨੂੰ ਤਾਂ ਪੈਸੇ ਵੱਟ ਕੇ ਉਹਨਾਂ ਨੂੰ ਕਹਿਣਾ ਇੱਥੇ ਹੀ ਮਿਲਾਓ ਆਪਣੀ ਖੜੇ ਹੋ ਕੇ। ਹਾਂ, ਇਹ ਵੀ ਗੱਲ ਹੈਗੀ ਆ। ਪਰ ਆਹ ਜਿੱਦਣ ਟਰਾ ਆ ਧਰਿਆ ਤਾਂ ਹਾਂ
ਨਹੀਂ ਅਸੀਂ ਲੋਕਲ ਬੈਠੇ ਹਾਂ, ਅਸੀਂ ਮਤਲਬ ਉਹ ਕੰਮ ਨਹੀਂ ਕਰਦੇ ਹੈਗੇ ਬਈ ਅਗਲਾ ਸਾਨੂੰ ਅੱਗੇ ਲਾਂਭਾ ਦੇਵੇ, ਫਿਰ ਐ ਨਾ ਫਿਰ ਕਰਕੇ ਦੇਣਾ ਪੈਣਾ ਦੁਬਾਰਾ ਆ ਵੀ ਚੱਕਰ ਨਾਲ।
ਬਿਲਕੁਲ ਜੀ, ਕਾਹਨੂੰ ਉਹ ਸਿਰਦਰਦੀ ਖੱਟਣ ਨਾਲ ਤੇ ਤਾਂ ਪਹਿਲਾਂ ਹੀ ਬੰਦਾ ਦਿਹਾੜੀ ਦੋ ਦਿਹਾੜੀਆਂ ਆਪਣੀਆਂ ਫਾਲਤੂ ਲਾ ਦਿਓ ਜਾਂ ਮਾਲ ਵਧੀਆ ਲਾ ਦਿਓ, ਅਗਲੇ ਤੇ ਮੰਗ ਕੇ ਪੈਸੇ ਲੈ ਲਓ ਚਾਰ ਵੀ ਭਾਈ ਆਹ ਚੀਜ਼ ਦਾ ਆਹ ਕੁਛ, ਆਹ ਚੀਜ਼ ਦਾ ਆਹ ਕੁਛ, ਵੀ ਤੁਸੀਂ ਵਧੀਆ ਕਰਾਉਣਾ ਜਾਂ ਥੱਲੇ ਕਰਾਉਣਾ, ਕੱਲ੍ਹ ਨੂੰ ਇਸ ਚੀਜ਼ ਦੀ ਮੇਰੀ ਗਰੰਟੀ ਨਹੀਂ, ਇਸ ਚੀਜ਼ ਦੀ ਮੇਰੀ ਗਰੰਟੀ ਹੈ ਤੁਹਾਨੂੰ ਇਸ ਚੀਜ਼ ਦਾ ਹੈਗਾ ਕਿ ਆਹ ਆਹ ਦੱਸ ਗਏ ਜੀ ਜੀ ਆਹ ਇਹੀ ਲੱਗੀ ਵੀ ਸਾਰੀ।
ਹੂੰ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਹੂੰ। ਇਹ ਦੱਸ ਗਏ ਜੀ, ਚਾਹੋ ਚਾਹੋ ਉੱਪਰ ਬਹਿ ਜਾਓ, ਇਹਦੇ ਕੁਛ ਨਾ ਗਈ।
ਮੈਂ ਸਮਝਿਆ ਮੈਂ ਸਮਝਿਆ ਤੁਹਾਡੀ ਗੱਲ, ਆਹੀ ਉਹ ਸਾਰੀ ਇਹੀ ਲੱਗੀ ਹੋਈ ਹੈ ਨਾ।
ਹਾਂ ਹਾਂਜੀ ਹਾਂਜੀ ਹਾਂ ਹਾਂ, ਇਹ ਗ੍ਰਾਈਂਡਰ ਜਿਹਾ ਲਾਇਆ ਹੈ ਮੂਹਰੇ ਮਾੜਾ ਜਿਹਾ ਮੁੰਡੇ ਨੇ ਆ ਉੱਪਰ ਦੇ ਸ਼ੇਪ ਬਣਾਈ ਹੋਈ ਹੈ।
ਹੂੰ ਠੀਕ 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 ਹੈ ਠੀਕ ਹੈ ਠੀਕ, ਬਿਲਕੁਲ ਬਿਲਕੁਲ ਬਿਲਕੁਲ।
ਯਾਨੀ ਪੈਂਤੀ ਸੌ ਲੀਟਰ ਵਾਟਰ ਦਾ ਹਨਾ। ਇਹ ਇਹਦਾ ਵੀ ਕੋਈ ਮਾਪਦੰਡ ਹੋਣਾ ਤੁਹਾਡੇ ਕੋਲ ਕੱਢਣਾ ਵੀ ਪੈਂਤੀ ਸੌ ਲੀਟਰ ਆਉਂਦਾ ਇਹਦੇ 'ਚ ਪਾਣੀ ਹੁੰਦਾ ਕੋ ਕਣ ਕਣ
ਬਾ ਅੰਦਾਜ਼ਾ ਜਿਹਾ ਲਾਇਆ ਹੈ ਜਦ ਤੇ ਬਣਾਉਨੇ ਅਸੀਂ।
ਲੱਗ। ਅੱਛਾ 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 ਹੂੰ ਹੂੰ ਅੱਛਾ, ਨਹੀਂ ਇਹਦੀ
ਹਾਂ, ਮਾੜਾ ਮੋਟਾ ਕਾ ਹੇਠ ਉੱਪਰ ਤਾਂ ਹੁੰਦਾ ਹੀ ਹੈ। ਹਾਂ, ਪੈਂਤੀ ਸੌ ਦੇ ਉੱਪਰ ਹੀ ਹੋਊਗਾ, ਘੱਟ ਨਹੀਂ ਹੈਗਾ।
ਇੱਕ ਐਕੂਰੇਟ ਵੀ ਨਿਕਲ ਜਾਂਦੀ ਹੈ ਇਹਦੀ, ਹੈਗਾ ਕੋਈ ਮੈਥਡ ਮੇਰੇ ਦਿਮਾਗ 'ਚ ਨਹੀਂ ਹੈਗਾ ਉਹ ਕਿਹੜਾ ਨਿਕਲ ਜਾਂਦਾ ਇਹਦਾ ਘਣ ਮੀਟਰ ਦਾ ਕਰਕੇ, ਇੱਧਰ ਨੂੰ ਇੰਨਾ ਗੋਲਾਈ, ਇੱਧਰ ਨੂੰ ਐਂ ਗੋਲਾਈ ਵੀ ਇਹਦਾ ਨਿਕਲ ਜਾਂਦਾ।
ਹੂੰ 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 ਹੂੰ
ਯਾਨੀ ਇਹਦੇ ਇਹਨੂੰ ਨਹੀਂ ਸੇਲ ਦਾ ਮਾਲ ਲਾਇਆ ਹੈ।
ਨਹੀਂ ਨਹੀਂ, ਇਹਨੂੰ ਨਹੀਂ, ਇਹ ਗਾਡਰ ਆਮ ਹੈ ਇਹ।
ਹਾਂਜੀ,
ਤੇ ਫਿਰ ਸੇਲ ਵਾਲਾ ਤਾਂ ਫਿਰ ਬਹੁਤ ਭਾਰੀ ਹੋ ਜਾਣਾ, ਮਹਿੰਗਾ ਹੈ ਨਵੇਂ ਫਿਰ ਮਹਿੰਗਾ ਹੋ ਜਾਣਾ।
ਫਿਰ ਮਹਿੰਗਾ ਹੋ ਜਾਣਾ, ਗੱਲ ਵੀ ਠੀਕ ਆ, ਅਗਲੇ ਬਜਟ ਦੇ ਹਿਸਾਬ ਨਾਲ ਤਿਆਰ ਕਰਵਾ ਲਿਆ।
ਇੱਕ ਵੱਧ ਤੋਂ ਵੱਧ ਨੇ ਤੀਹ ਪੈਂਤੀ ਕੁਇੰਟਲ ਵਜਨ ਚੱਕਣਾ ਹੁੰਦਾ, ਉਹਨੂੰ ਇੰਨਾ ਲੋਹਾ ਮੱਥ ਕੇ ਕੋਈ ਫਾਇਦਾ ਨਹੀਂ ਹੁੰਦਾ।
ਮੈਂ ਸਮਝ ਗਿਆ ਤੁਹਾਡੀ ਗੱਲ।
ਉਸ ਸਮਾਂ ਤੇ ਉਹ ਖਿੱਚਣੇ ਖੁੱਚਣੇ ਵਾਲੇ ਨੂੰ ਔਖਾ ਹੁੰਦਾ ਹੈ।
ਹੂੰ, ਇਹ ਵੀ ਗੱਲ ਤੁਹਾਡੀ ਸੋਲਾਂ ਆਨੇ ਆ।
ਹਿੱਸਾ ਇਹਦਾ ਬਾਜੀ ਗੱਲਾਂ ਚਾਰ ਇੰਚੀ ਪਾ ਲੈਂਦੇ ਆ, ਉਹਨੇ ਪੈਸੇ ਵੱਧ ਜਾਣੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਉਹ ਵੀ ਹੈ, ਮੈਂ ਸਮਝ ਗਿਆ ਉਹ ਹੁਣ ਕਿਉਂਕਿ ਜਿੰਨੇ
ਹਿੱਸੇ ਨੇ ਕਿਹੜਾ ਵੱਧ ਇਹਦੇ ਚ ਮੰਨ ਲਾ ਜੇ ਪੈਂਤੀ ਸੌ ਲੀਟਰ ਹੋਇਆ ਤਾਂ ਪੈਂਤੀ ਕੁਇੰਟਲ ਹੋਇਆ, ਕੋਈ ਵਜਨ ਨਹੀਂ ਹੈਗਾ।
ਹਾਂ ਬਿਲਕੁਲ ਉਹਦੇ ਉਹਦੇ ਹਿਸਾਬ ਦੀ ਸਾਨੂੰ ਹੱਬ ਚਾਹੀਦੀ, ਉਹਦੇ ਹਿਸਾਬ ਦਾ ਹਿੱਸਾ ਚਾਹੀਦਾ।
ਹਾਂਜੀ ਹਾਂ ਹਾਂ ਹਾਂ
ਜੇ ਉਹੀ ਇੱਥੇ ਪੰਜਾਹ ਕੁਇੰਟਲ ਵਾਲਾ ਲਾ ਲਈਏ, ਉਹਨੂੰ ਪੈਂਤੀ ਕੁਇੰਟਲ ਅਸੀਂ ਪਾਣੀ ਭਰਨਾ ਇਹਦੇ ਵਿੱਚ, ਉਹਦਾ ਫਾਇਦਾ ਵੀ ਨਹੀਂ ਹੈ ਕੋਈ।
ਹੂੰ ਹਾਂਜੀ ਹਾਂ ਹੂੰ ਹੂੰ ਹੂੰ
ਹਾਂ, ਕੋਈ ਰਹਿ ਗਿਆ ਤਾਂ ਕੁਛ ਲਿਖਣੇ ਨੂੰ ਕਿ ਗਲਤ ਲਿਖੋਗਾ ਤਾਂ ਕੁਛ?
ਉਹ ਮਾੜੀ ਜੀ ਲਿਖਾਈ ਜੀ ਰਹੀ।
ਅੱਛਾ ਠੀਕ ਹੈ, ਗਲਤੀ 'ਚ ਭੁਲੇਖਾ ਵੜ ਗਿਆ ਤਾਂ ਹੈ।
ਬਰੀਕ ਬਰੀਕ ਜਿਹਾ ਲਿਖਿਆ ਲੱਗਦਾ ਲਿਖਿਆ ਹੋਇਆ।
ਹੂੰ
ਇਹ ਸਰਪੰਚ ਦਾ ਨੰਬਰ ਆ ਨਾ,
ਹੂੰ ਹੂੰ ਵੀ ਜੇ ਕਿਸੇ ਨੂੰ ਚਾਹੀਦਾ ਹੋਵੇ। ਲਓ ਜੀ,
ਮੈਨੂੰ ਲੱਗਦੀ ਆਹ ਨੰਬਰ ਵੀ ਨਹੀਂ ਹੋਣਾ ਤੈਨਾਂ ਦਾ ਸੱਚੀ।
ਨੰਬਰ ਹੋਰ ਹੀ ਲੱਗਦਾ ਲੈ। ਚਲੋ ਜੀ, ਗੱਲ ਏਦਾਂ ਬਈ ਹੁਣ ਹਾਂ ਆ ਸੇਲ ਦਾ ਮਾਲ ਚੈੱਕ ਕਰ ਲਓ ਵੀ।
ਹੈਂ, ਕਿਹਨੂੰ, ਸਰਪੰਚ ਨੂੰ? ਨਹੀਂ, ਚੁਰਾਨਵੇਂ ਇੱਕ ਸੌ ਤਿਹੱਤਰ ਆ ਆਹ ਨੰਬਰ ਤੇ ਮੈਨੂੰ ਮੈਂ ਫੋਨ ਕਰ
ਚਲੋ ਜੀ ਠੀਕ ਆ ਜੀ, ਫਿਰ ਹੁਣ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਅਟਕ ਕੇ।
ਕਿਹੜਾ ਆਹ ਆ ਨੰਬਰ ਲਾ ਕੇ ਦੇਖ ਫਿਰ ਇਹੀ ਕਿਹੜਾ ਉਹ।